ਪਾਰਟੀ ਨੇ ਕਿਸ ਵਜ੍ਹਾ ਕਰਕੇ ਬਾਹਰ ਦਾ ਰਸਤਾ ਦਿਖਾਇਆ? ਪਾਰਟੀ ਨੂੰ Kunwar Vijay Partap ਰਾਸ ਕਿਉਂ ਨਹੀਂ ਆਏ?
ਨਹੀਂ ਮੈਨੂੰ ਕੋਈ ਨੋਟਿਸ ਆਇਆ ਹੈ।
ਹੂੰ
ਨੋਟਿਸ ਆਉਂਦਾ ਤਾਂ ਮੈਂ ਮੁਕੰਮਲ ਜਵਾਬ ਦੇਣਾ ਸੀ। ਹੋ ਸਕਦਾ ਹੈ ਕਿ ਡਰ ਗਏ ਹੋਣਗੇ, ਕਿਉਂਕਿ ਸੱਚਾਈ ਤੋਂ ਸਾਰੇ ਡਰਦੇ ਨੇ। ਗਿਆਰਾਂ ਤਰੀਕ ਨੂੰ ਰਾਘਵ ਚੱਢਾ ਜੀ ਨੇ ਮੈਨੂੰ ਕਿਹਾ ਕਿ ਵਾਹ, ਅਸੀਂ ਤਾਂ ਤੁਹਾਨੂੰ ਜੀ ਮੈਂ ਹਮਨੇ ਆਪਕੋ ਐਮਐਲਏ ਬਣਾ ਦਿਆ।
ਅੱਛਾ।
ठीक है, मैंने उनको बोला कि भाई, अगर आपने एमएलए बना दिया तो अमृतसर के लोगों ने क्या किया? ਏ ਦਾ ਗਰੁੱਪ ਵੱਖਰਾ, ਬੀ ਦਾ ਗਰੁੱਪ ਵੱਖਰਾ, ਸੀ ਦਾ ਗਰੁੱਪ, ਹੁਣ ਡਿਸਟ੍ਰਿਕਟ ਇੰਚਾਰਜ ਬਦਲ ਦਿੱਤਾ ਗਿਆ ਤਾਂ ਇੱਕ ਨਵਾਂ ਗਰੁੱਪ ਵੀ ਆ ਗਿਆ, ਛੇ ਗਰੁੱਪ ਬਣ ਗਏ ਜੀ। ਮੈਂ ਇਸ ਕਰਕੇ ਆਇਆ ਕਿ ਮੈਨੂੰ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਵਿੱਚ ਇਨਸਾਫ ਕਰਨਾ ਚਾਹੁੰਦੇ ਨੇ। ਹੁਣ ਵਿਖਾਵਾ ਕਰਨ ਵਾਸਤੇ ਇਨਕਮ ਤੋਂ ਵੱਧ ਜਾਇਦਾਦ ਦਾ ਇੱਕ ਕੇਸ ਬਣਾਇਆ ਗਿਆ, ਜੋ ਕਿ ਬਿਕਰਮ ਮਜੀਠੀਆ ਦੇ ਉੱਤੇ ਚੱਲ ਵੀ ਨਹੀਂ ਸਕਦਾ ਹੈ।
ਜਾਇਦਾਦ ਹੂੰ
ਉਹ ਖਾਨਦਾਨੀ ਰਈਸ ਨੇ ਜੀ, ਪੈਸੇ ਵਾਲੇ ਵਿਅਕਤੀ ਨੇ। ਮੈਨੂੰ ਪਤਾ ਲੱਗਿਆ ਸੀ ਗਿਆਰਾਂ ਮਾਰਚ ਨੂੰ ਹੀ ਕਿ ਬਹੁਤ ਛੇਤੀ ਮੈਨੂੰ ਕੱਢ ਦਿੱਤਾ ਜਾਊਗਾ।
ਅੱਛਾ, ਤੁਹਾਨੂੰ ਇਸ ਗੱਲ ਦਾ ਪਤਾ ਲੱਗ ਚੁੱਕਾ ਸੀ।
ਗਿਆਰਾਂ ਮਾਰਚ ਦੋ ਹਜ਼ਾਰ ਬਾਈ।
ਤੁਹਾਡਾ ਫਿਊਚਰ ਪਲਾਨ ਕੀ ਹੈ? ਕਿਸ ਤਰ੍ਹਾਂ ਤੁਸੀਂ ਲੋਕਾਂ ਦੀ ਸੇਵਾ ਨਿਰੰਤਰ ਜਾਰੀ ਰੱਖੋਗੇ? ਹੂੰ
ਦਰਬਾਰ ਸਾਹਿਬ ਜਾਣਾ ਹੈ ਤਾਂ ਮੈਨੂੰ ਫੋਨ ਆ ਗਿਆ, ਇੱਕ ਮੁਹੰਮਦ ਰਿਆਜ਼ ਨਾਂ ਦਾ ਇਹਨਾਂ ਦਾ ਪੀਏ ਵਗੈਰਾ ਸੀਗਾ ਕਿ ਆਪ ਨਹੀਂ ਜਾਓਗੇ ਕੇਜਰੀਵਾਲ ਸਾਹਿਬ ਕੇ ਪਾਸ, ਸਿਰਫ ਮਾਨ ਸਾਹਿਬ ਜਾਏਂਗੇ।
Kunwar Vijay Partap ਇੱਕ ਨਾਮੀ ਆਈਪੀਐਸ ਆਫੀਸਰ ਸਨ, ਜਿਨ੍ਹਾਂ ਨੇ ਸੋਚਿਆ ਸੀਗਾ ਕਿ ਮੈਂ ਆਪਣੀ ਨੌਕਰੀ ਛੱਡ ਕੇ ਪੰਜਾਬ ਦੇ ਸਿਸਟਮ ਨੂੰ ਦਰੁਸਤ ਕਰਨ ਦੇ ਲਈ, ਸਿਸਟਮ ਦੇ ਵਿੱਚ ਸੁਧਾਰ ਲਿਆਉਣ ਦੇ ਲਈ ਸਿਆਸਤ ਦਾ ਜੋੜ ਕਰਾਂਗਾ ਤੇ ਸਿਆਸਤ ਵਿੱਚ ਆ ਕੇ ਬਹੁਤ ਕੁਝ ਨਿਕਾਰ ਕਰਾਂਗੇ, ਪੰਜਾਬ ਦਾ ਸੁਧਾਰ ਕਰਾਂਗੇ। ਪਰ ਹੁਣ ਪਾਰਟੀ ਨੇ ਉਹਨਾਂ ਨੂੰ ਪੰਜ ਸਾਲ ਦੇ ਲਈ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਸਾਡੇ ਨਾਲ ਨੇ Kunwar Vijay Partap ਜੀ। Kunwar Vijay Partap ਜੀ, ਕੀ ਲੱਗਦਾ ਪਾਰਟੀ ਨੇ ਕਿਸ ਵਜ੍ਹਾ ਕਰਕੇ ਬਾਹਰ ਦਾ ਰਸਤਾ ਦਿਖਾਇਆ? ਪਾਰਟੀ ਨੂੰ Kunwar Vijay Partap ਰਾਸ ਕਿਉਂ ਨਹੀਂ ਆਏ?
ਦੇਖੋ, ਸਭ ਤੋਂ ਪਹਿਲਾਂ ਮੇਰੇ ਕੋਲ ਕੋਈ ਇੰਟੀਮੇਸ਼ਨ ਨਹੀਂ ਹੈ। ਜੋ ਤੁਸੀਂ ਲੋਕ ਬੋਲ ਰਹੇ ਹੋ ਜਾਂ ਮੀਡੀਆ ਦੇ ਵਿੱਚ ਆ ਰਿਹਾ ਹੈ, ਮੈਨੂੰ ਵੀ ਮਤਲਬ ਉਸੇ ਸੋਰਸ ਦੇ ਰਾਹੀਂ ਜਾਣਕਾਰੀ ਹੈ, ਸੋਸ਼ਲ ਮੀਡੀਆ ਹੋਵੇ ਜਾਂ
ਹੂੰ ਹੂੰ
ਜੋ ਵੀ ਮੀਡੀਆ ਹੈ, ਠੀਕ ਹੈ। ਨਹੀਂ ਮੈਨੂੰ ਕੋਈ ਨੋਟਿਸ ਆਇਆ ਹੈ।
ਹੂੰ
ਨੋਟਿਸ ਆਉਂਦਾ ਤਾਂ ਮੈਂ ਮੁਕੰਮਲ ਜਵਾਬ ਦੇਣਾ ਸੀ। ਹੋ ਸਕਦਾ ਹੈ ਕਿ ਡਰ ਗਏ ਹੋਣਗੇ, ਕਿਉਂਕਿ ਸੱਚਾਈ ਤੋਂ ਸਾਰੇ ਡਰਦੇ ਨੇ। ਠੀਕ ਹੈ, ਤੁਹਾਨੂੰ ਪਤਾ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਆਮ ਆਦਮੀ ਪਾਰਟੀ ਐਗਜ਼ਿਸਟ ਨਹੀਂ ਕਰਦੀ।
ਹੂੰ
ਕੱਲਾ ਮੈਂ ਆਮ ਆਦਮੀ ਪਾਰਟੀ ਦੇ ਸਿਧਾਂਤਾਂ ਤੇ ਚੱਲ ਰਿਹਾ, ਬਾਕੀ ਸਾਰੇ ਛੱਡ ਗਏ ਜੀ, ਆਮ ਆਦਮੀ ਪਾਰਟੀ ਨੂੰ ਛੱਡ ਗਏ।
ਹੂੰ
ਮੈਂ ਤੁਹਾਨੂੰ ਦਿਖਾਉਣਾ ਹਾਂ, ਆਹ ਸਵਰਾਜ ਹੈ ਜੀ ਕਿਤਾਬ, ਇਹਨੂੰ ਲੈ ਕੇ ਕੇਜਰੀਵਾਲ ਸਾਹਿਬ ਚੱਲੇ ਸੀ।
ਜੀ।
ਮੈਨੂੰ ਤਾਂ ਨਹੀਂ ਲੱਗਦਾ ਕਿ ਕਿਸੇ ਹੋਰ ਲੀਡਰ ਦੇ ਕੋਲ ਇਹ ਕਿਤਾਬ ਵੀ ਹੋਊਗੀ ਜਿਸ ਸਿਧਾਂਤ ਲੈ ਕੇ ਅਸੀਂ ਚੱਲੇ ਸੀ।
ਹੂੰ
ਠੀਕ ਹੈ, ਇਹਨਾਂ ਨੇ ਦੋ ਹਜ਼ਾਰ ਚੌਦਾਂ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਵੀ ਮੇਰੇ ਨਾਲ ਕੰਟੈਕਟ ਕੀਤਾ ਸੀ, ਜਦੋਂ ਮੈਂ ਡੀਆਈਜੀ ਹੁੰਦਾ ਸੀ। ਚਲੋ, ਸਿਆਸਤ ਦੇ ਵਿੱਚ ਮੈਂ ਨਹੀਂ ਆਉਣਾ ਚਾਹੁੰਦਾ ਸੀ।
ਹੂੰ
ਇਹ ਬੋਲਦੇ ਸੀ ਕਿ you are an asset for Punjab। ਠੀਕ ਹੈ ਜੀ। ਫਿਰ ਸਤਾਰਾਂ ਦੇ ਵਿੱਚ ਜਿਹੜਾ ਇਲੈਕਸ਼ਨ ਸੀ ਨਾ ਅਸੈਂਬਲੀ ਦਾ, ਉਸ ਟਾਈਮ ਵੀ ਮੇਰੇ ਕੋਲ ਆਏ, ਕੰਟੈਕਟ ਕੀਤਾ।
ਜੀ ਬਿਲਕੁਲ।
ਮੈਂ ਉਦੋਂ ਵੀ ਨਾ ਕਰ ਦਿੱਤੀ ਸੀ, ਕਿਉਂਕਿ ਮੈਂ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੁੰਦਾ ਸੀ।
ਹੂੰ
ਫਿਰ ਜਦੋਂ ਮੈਂ ਨੌਕਰੀ ਛੱਡ ਦਿੱਤੀ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਕੇ ਜੋ ਵੀ ਹੋਇਆ ਕੇਸ ਦਾ, ਮੈਨੂੰ ਛੱਡ ਦਿੱਤੀ, ਤੇ ਡੇਲੀ ਮੈਨੂੰ ਕੇਜਰੀਵਾਲ ਸਾਹਿਬ ਦਾ ਫੋਨ ਆਉਂਦਾ ਸੀ, ਚੱਢਾ ਸਾਹਿਬ ਆਉਂਦੇ ਸੀ, ਰਾਘਵ ਚੱਢਾ ਜੀ।
ਹੂੰ ਬਿਲਕੁਲ। ਹੂੰ
ਕੇਜਰੀਵਾਲ ਸਾਹਿਬ ਨੇ ਕਿਹਾ ਕਿ ਦੇਖੋ ਜੀ, ਜੋ ਕੰਮ ਤੁਸੀਂ ਨਹੀਂ ਕਰ ਪਾਏ ਬੇਅਦਬੀ ਦੇ ਕੇਸ ਦੇ ਵਿੱਚ, ਬਤੌਰ ਆਫੀਸਰ ਤੁਸੀਂ ਆਪਣੀ ਕਲਮੀ ਕਰੋਗੇ।
ਹੂੰ
ਠੀਕ ਹੈ। ਉਸ ਚੀਜ਼ ਦਾ ਪ੍ਰਮਾਣ ਹੈ ਕਿ ਜਦੋਂ ਇੱਕੀ ਜੂਨ ਨੂੰ ਇੱਥੇ ਇਹ ਸਰਕਟ ਹਾਊਸ ਦੇ ਵਿੱਚ ਜੋ ਸਮਾਗਮ ਹੋਇਆ, ਮੇਰੀ ਜੁਆਇਨਿੰਗ ਹੋਈ, ਉਸ ਦੌਰਾਨ ਵੀ ਇਹਨਾਂ ਨੇ ਉਹੀ ਚੀਜ਼ ਰਿਪੀਟ ਕੀਤਾ।
ਬਿਲਕੁਲ। ਹੂੰ
ਠੀਕ ਹੈ। ਮੈਂ ਇਸ ਕਰਕੇ ਆਇਆ ਕਿ ਮੈਨੂੰ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਵਿੱਚ ਇਨਸਾਫ ਕਰਨਾ ਚਾਹੁੰਦੇ ਨੇ।
ਹੂੰ
ਬਾਅਦ ਦੇ ਵਿੱਚ ਵੀ ਦੇਖੋ, ਹਰ ਫੋਰਮ ਤੇ ਕਿਸੇ ਟਾਈਮ ਚੌਵੀ ਘੰਟੇ ਦੀ ਗੱਲ ਵੀ ਕੀਤੀ ਇਹਨਾਂ ਨੇ ਕਿ ਚੰਨੀ ਸਾਹਿਬ ਚੌਵੀ ਘੰਟੇ में इंसाफ कर दें, क्योंकि Kunwar Vijay Partap Singh ji की रिपोर्ट है कि चन्नी साहब पढ़ लें, Kunwar Vijay Partap Singh ji की रिपोर्ट।
ਹੂੰ
ठीक है। अब Kunwar Vijay Partap Singh ji की ਰਿਪੋਰਟ ਗਿਆਰਾਂ ਮਾਰਚ ਦੋ ਹਜ਼ਾਰ ਬਾਈ ਤੋਂ ਇਹ ਭੁੱਲ ਗਏ ਜੀ। ਠੀਕ ਹੈ। ਜਦੋਂ ਇਹਨਾਂ ਦੇ ਕੋਲ ਆਈ ਰਿਪੋਰਟ, ਇਹਨਾਂ ਨੇ ਦੇਖਿਆ ਦਸ ਮਾਰਚ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਕਾਊਂਟਿੰਗ ਹੋਈ, ਗਿਆਰਾਂ ਤਾਰੀਖ ਤੋਂ ਉਹ Kunwar Vijay Partap Singh ji ਦੀ ਰਿਪੋਰਟ ਨੂੰ ਇਹ ਭੁੱਲ ਗਏ ਜੀ।
ਹੂੰ
ਉੱਥੋਂ ਸ਼ੁਰੂਆਤ ਹੋਈ ਜੀ, ਉੱਥੋਂ ਸ਼ੁਰੂਆਤ ਹੋਈ ਤੇ ਗਿਆਰਾਂ ਤਰੀਕ ਨੂੰ ਰਾਘਵ ਚੱਢਾ ਜੀ ਨੇ ਮੈਨੂੰ ਕਿਹਾ, ਵਾਹ, ਅਸੀਂ ਤਾਂ ਤੁਹਾਨੂੰ ਜੀ ਮੈਂ हमने आपको एमएलए बना दिया।
ਅੱਛਾ।
ठीक है। मैंने उनको बोला कि भाई, अगर आपने एमएलए बना दिया तो अमृतसर के लोगों ने क्या किया? नहीं समझे।
ਹੂੰ
ਤੁਸੀਂ ਪਾਰਟੀ ਦੀ ਗੱਲ ਕਰ ਰਹੇ ਹੋ, ਅੱਜ ਪਾਰਟੀ ਐਗਜ਼ਿਸਟ ਨਹੀਂ ਕਰਦੀ ਹੈ।
ਹੂੰ
ਕਿਉਂ? ਕਿਉਂਕਿ ਇਹ ਸਿਧਾਂਤ ਐਗਜ਼ਿਸਟ ਨਹੀਂ ਕਰਦਾ ਹੈ। ਸਾਰਿਆਂ ਨੇ ਇਸ ਸਿਧਾਂਤ ਨੂੰ ਛੱਡ ਦਿੱਤਾ।
ਹੂੰ
ਹੌਲੀ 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 ਤੁਸੀਂ ਦੇਖੋ, ਪੰਜਾਬ ਦੇ ਵਿੱਚ ਸਾਰੇ ਲੀਡਰਾਂ ਦੇ ਇੰਟਰਸਟ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦੇ ਸਾਰੇ ਲੀਡਰਾਂ ਦੇ ਇੰਟਰਸਟ ਕ੍ਰੀਏਟ ਹੋਣੇ ਸ਼ੁਰੂ ਹੋ ਗਏ।
ਜੀ।
ਮੈਨੂੰ ਸਾਈਡ ਕਰ ਦਿੱਤਾ। ਮੈਨੂੰ ਪਤਾ ਲੱਗਿਆ ਸੀ ਗਿਆਰਾਂ ਮਾਰਚ ਨੂੰ ਹੀ ਕਿ ਬਹੁਤ ਛੇਤੀ ਮੈਨੂੰ ਕੱਢ ਦਿੱਤਾ ਜਾਊਗਾ।
ਅੱਛਾ, ਤੁਹਾਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀਗਾ?
ਗਿਆਰਾਂ ਮਾਰਚ ਦੋ ਹਜ਼ਾਰ ਬਾਈ, ਤਿੰਨ ਸਾਲ ਪਹਿਲਾਂ ਦੀ ਮੈਨੂੰ ਗੱਲ।
ਤਿੰਨ ਸਾਲ ਪਹਿਲੇ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਤੁਹਾਡੇ ਨਾਲ ਇਹ ਕੁਝ ਹੋਣਾ।
ਯੈਸ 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 ਯੈਸ, ਕੀ ਹੋ ਜਾਣਾ ਹੈ, ਠੀਕ ਹੈ। ਤੇਰਾਂ ਤਰੀਕ ਨੂੰ ਜੋ ਇੱਥੇ ਨੁਮਾਇਸ਼ ਹੋਈ ਸੀ ਮਾਲ ਰੋਡ ਦੇ ਉੱਤੇ, ਤੁਸੀਂ ਦੇਖ ਲਿਆ ਹੋਊਗਾ ਕਿ ਉੱਥੇ ਮੇਰੇ ਨਾਲ ਕੀ ਸਲੂਕ ਹੋਇਆ।
ਜੀ ਬਿਲਕੁਲ। ਹੂੰ
ਦਰਬਾਰ ਸਾਹਿਬ ਜਾਣਾ ਹੈ ਤੇ ਮੈਨੂੰ ਫੋਨ ਆ ਗਿਆ, ਇੱਕ ਮੁਹੰਮਦ ਰਿਆਜ਼ ਨਾਂ ਦਾ ਇਹਨਾਂ ਦਾ ਪੀਏ ਵਗੈਰਾ ਸੀਗਾ ਕਿ ਆਪ ਨਹੀਂ ਜਾਓਗੇ ਕੇਜਰੀਵਾਲ ਸਾਹਿਬ ਕੇ ਪਾਸ, ਸਿਰਫ ਮਾਨ ਸਾਹਿਬ ਜਾਏਂਗੇ। ਮੈਂ ਕਿਹਾ ਕਿ ਮੈਨੂੰ ਦੱਸਣ ਦੀ ਕੀ ਲੋੜ ਹੈ ਜੀ, ਆਪ ਏਅਰਪੋਰਟ ਵੀ ਨਹੀਂ ਜਾਓਗੇ। ਉਸ ਤੋਂ ਪਹਿਲਾਂ ਮੈਂ ਹੀ ਜਾਂਦਾ ਸੀ ਏਅਰਪੋਰਟ ਲੈਣ ਵਾਸਤੇ। ਆਪ ਦੁਰਗਿਆਣਾ ਮੰਦਿਰ ਵੀ ਨਹੀਂ ਜਾਓਗੇ।
ਹੂੰ
ਠੀਕ ਹੈ ਜੀ, ਠੀਕ ਹੈ ਜੀ, ਜਾਓ।
ਤਾਂ ਮੈਂ ਵਾਹਿਗੁਰੂ ਆਗੇ ਬੇਨਤੀ ਕਰ ਲਈ, ਹਨੂਮਾਨ ਜੀ ਦੇ ਆਗੇ ਬੇਨਤੀ ਕਰ ਲਈ ਕਿ ਮੇਰੀ ਹਾਜ਼ਰੀ ਸਵੀਕਾਰ ਕਰ ਲਓ। ਮੈਂ ਤਾਂ ਤਿਆਰ ਸੀਗਾ ਕਿ ਉਹਨਾਂ ਨੂੰ ਮੈਂ ਮੱਥਾ ਟਿਕਾਊਂਗਾ। ਮੈਨੂੰ ਦੁਰਗਿਆਣਾ ਮੰਦਿਰ ਤੋਂ ਵੀ ਫੋਨ, ਮੈਨੂੰ ਦਰਬਾਰ ਸਾਹਿਬ ਤੋਂ ਵੀ ਫੋਨ। ਚਲੋ, ਤਾਂ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ ਹੈ।
ਹੂੰ
ਐਲਾਨ ਜਦੋਂ ਮਰਜ਼ੀ ਕਰ ਦੇਣ। ਹੁਣ ਦੇਖੋ, ਤਿੰਨ ਮਹੀਨਾ ਪਹਿਲਾਂ ਇਹਨਾਂ ਨੇ ਇੱਕ ਇੰਚਾਰਜ ਲਗਾਇਆ।
ਜੀ।
ਇਹ ਸੰਵਿਧਾਨ ਦੀ ਗੱਲ ਕਰਦੇ ਨੇ, ਇਸ ਸੰਵਿਧਾਨ ਦੇ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਹੋਇਆ ਹੈ ਕਿ ਹਲਕਾ ਇੰਚਾਰਜ ਲਗਾਉਂਗੇ? ਇਲੈਕਟਿਡ ਐਮਐਲਏ ਤੁਹਾਡਾ ਹੈ, ਉੱਥੇ ਹਲਕਾ ਇੰਚਾਰਜ ਕਿਸ ਤਰ੍ਹਾਂ ਲੱਗ ਸਕਦਾ ਹੈ? ਤਾਂ ਮੇਰੇ ਸਾਹਮਣੇ ਅੱਖ ਦੇ ਵਿੱਚ ਅੱਖ ਮਿਲਾ ਕੇ ਨਾ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ ਦੀ ਤਾਂ ਹਿੰਮਤ ਨਹੀਂ ਹੈ, ਸਿਸੋਦੀਆ ਸਾਹਿਬ ਵੀ ਗੱਲ ਨਹੀਂ ਕਰ ਸਕਦੇ। ਉਹੀ ਅੱਜਕੱਲ ਇੰਚਾਰਜ ਲਗਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪੰਜਾਬ ਦਾ ਇੰਚਾਰਜ ਲਗਾਇਆ ਗਿਆ, ਐਡਮਿਨਿਸਟ੍ਰੇਸ਼ਨ ਦਾ ਇੰਚਾਰਜ ਨਹੀਂ ਲਗਾਇਆ ਗਿਆ, ਉਹਨਾਂ ਨੂੰ ਪਾਰਟੀ ਦਾ ਇੰਚਾਰਜ ਲਗਾਇਆ ਗਿਆ।
ਹੂੰ
ਲੇਕਿਨ ਅੱਜ ਦੀ ਤਾਰੀਖ ਦੇ ਵਿੱਚ ਪੰਜਾਬ ਦੇ ਐਡਮਿਨਿਸਟ੍ਰੇਟਰ ਦੇ ਤੌਰ ਤੇ ਗਵਰਨਰ ਦਾ ਕੰਮ ਉਹੀ ਕਰ ਰਹੇ ਨੇ। ਪੰਜਾਬ ਦੇ ਗਵਰਨਰ ਦਾ ਕੰਮ ਸਿਸੋਦੀਆ ਸਾਹਿਬ ਕਰ ਰਹੇ ਨੇ। ਮੁੱਕਦੀ ਗੱਲ, ਤਿੰਨ ਮਹੀਨਾ ਪਹਿਲਾਂ ਮੈਨੂੰ ਪਤਾ ਲੱਗਿਆ ਕਿ ਕੋਈ ਰਿਬਨ ਆਪਣੀ ਜੇਬ ਦੇ ਵਿੱਚ ਰੱਖ ਕੇ ਚੱਲਦਾ ਸੀ, ਜਿੱਥੇ ਕੋਈ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਹੈ ਨਾਰਥ ਦੇ ਵਿੱਚ, ਰਿਬਨ ਕੱਟ ਕੇ ਚੱਲਦਾ ਸੀ। ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਹਮ, ਕੋਈ ਇੰਚਾਰਜ ਲਗਾ ਦਿੱਤਾ। ਇੱਥੇ ਅੰਮ੍ਰਿਤਸਰ ਦੇ ਵਿੱਚ ਪੰਜ ਧੜਿਆਂ ਦੇ ਵਿੱਚ ਆਮ ਆਦਮੀ ਪਾਰਟੀ ਵੰਡੀ ਵੰਡੀ ਹੋਈ ਹੈ।
ਠੀਕ ਹੈ।
ਏ ਦਾ ਗਰੁੱਪ ਵੱਖਰਾ, ਬੀ ਦਾ ਗਰੁੱਪ ਵੱਖਰਾ, ਸੀ ਦਾ ਗਰੁੱਪ। ਹੁਣ ਡਿਸਟ੍ਰਿਕਟ ਇੰਚਾਰਜ ਬਦਲ ਦਿੱਤਾ ਗਿਆ ਤਾਂ ਇੱਕ ਨਵਾਂ ਗਰੁੱਪ ਵੀ ਆ ਗਿਆ। ਛੇ ਗਰੁੱਪ ਬਣ ਗਏ ਜੀ। ਅਸੀਂ ਕਿਸੇ ਗਰੁੱਪ ਦੇ ਵਿੱਚ ਵੀ ਨਹੀਂ ਨਹੀਂ ਜੀ। ਸਾਡਾ ਸਵਰਾਜ ਗਰੁੱਪ ਹੈ ਕੇਜਰੀਵਾਲ ਸਾਹਿਬ ਵਾਲਾ। ਲੇਕਿਨ ਮੈਂ ਸਮਝਦਾ ਕਿ ਕੇਜਰੀਵਾਲ ਸਾਹਿਬ ਦੀ ਸੋਚ ਤੇ ਕਬਜ਼ਾ ਕਰ ਲਿਆ ਗਿਆ ਜੀ, ਉਹਨਾਂ ਦੀ ਸੋਚ ਤੇ ਕਬਜ਼ਾ ਕਰ ਲਿਆ ਗਿਆ। ਕੇਜਰੀਵਾਲ ਸਾਹਿਬ ਵੀ ਆਪਣੀ ਲਿਖੀ ਹੋਈ ਕਿਤਾਬ ਭੁੱਲ ਗਏ ਕਿ ਹਾਂ, ਇਹਦੇ ਵਿੱਚ ਕੀ ਲਿਖਿਆ ਹੋਇਆ ਹੈ। ਲੇਕਿਨ ਅਸੀਂ ਪਹਿਰਾ ਦਿੰਦੇ ਰਹੇ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਵੀ ਅਸੀਂ ਹੀ ਹਾਂ।
ਹੂੰ
ਆਮ ਆਦਮੀ ਪਾਰਟੀ ਦੇ ਵਿੱਚ ਅੱਜ ਵੀ ਅਸੀਂ ਹੀ ਹਾਂ, ਬਾਕੀ ਤਾਂ ਆਪੇ ਛੱਡ ਗਏ, ਸਿਧਾਂਤ ਨੂੰ ਛੱਡ ਗਏ, ਆਮ ਆਦਮੀ ਪਾਰਟੀ ਛੱਡ ਗਏ ਉਹਦਾ ਨਤੀਜਾ, ਕੇਜਰੀਵਾਲ ਸਾਹਿਬ ਦੀ ਸੋਚ ਤੇ ਜਦੋਂ ਕਬਜ਼ਾ ਹੋ ਗਿਆ, ਤੁਸੀਂ ਦੇਖ ਲਿਆ ਦਿੱਲੀ ਦਾ ਜਦੋਂ ਇਲੈਕਸ਼ਨ ਹੋਇਆ, ਇਕੱਲੇ ਪੈ ਗਏ ਸੀਗੇ ਜੀ।
ਆਪਣੇ ਆਪ।
ਸਾਰੇ ਲੋਕ ਉਹਨਾਂ ਨੂੰ ਹਰਾਉਣਾ ਚਾਹੁੰਦੇ ਸੀ, ਕੱਲਾ ਮੈਂ ਚਾਹੁੰਦਾ ਸੀ ਕਿ ਹਾਂ, ਕੇਜਰੀਵਾਲ ਸਾਹਿਬ ਇਲੈਕਸ਼ਨ ਜਿੱਤ ਜਾਣ।
ਹੂੰ
ਇਹ ਚੀਜ਼ ਮੈਂ ਮੈਡਮ ਕੇਜਰੀਵਾਲ ਜੀ ਨੂੰ ਵੀ ਬੋਲ ਕੇ ਆਇਆ ਸੀ ਕਿ ਇਸ ਵਾਰੀ ਦਿੱਲੀ ਦਾ ਇਲੈਕਸ਼ਨ ਇੰਨਾ ਸੌਖਾ ਨਹੀਂ ਹੋਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਹਰ ਪਾਸੇ ਗਦਰ ਮਚ ਗਿਆ ਹੈ, ਮਿਸਮੈਨੇਜਮੈਂਟ ਹੈ, ਮਿਸਰੂਲ ਹੈ, ਬੈਡ ਗਵਰਨੈਂਸ ਹੈ।
ਹੂੰ
ਚਲੋ, ਤਾਂ ਸਾਰੇ ਲੋਕ ਜੋ ਇਹਨਾਂ ਦੇ ਨਜ਼ਦੀਕੀ ਸੀਗੇ, ਜੋ ਇਹਨਾਂ ਦੇ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਖੁਸ਼ੀਆਂ ਮਨਾ ਰਹੇ ਸੀ, ਉਹ ਚਾਹੁੰਦੇ ਸੀ ਕਿ ਕੇਜਰੀਵਾਲ ਸਾਹਿਬ ਹਾਰ ਜਾਣ।
ਹੂੰ
ਚਲੋ, ਮੈਨੂੰ ਨਹੀਂ ਬੁਲਾਇਆ ਗਿਆ। ਕਈ ਲੋਕਾਂ ਨੇ ਕਿਹਾ ਕਿ ਤੁਹਾਨੂੰ ਜਾਣਾ ਚਾਹੀਦਾ ਸੀ। ਮੈਂ ਕਿਹਾ ਕਿ ਜਦੋਂ ਬੁਲਾਇਆ ਹੀ ਨਹੀਂ ਗਿਆ ਤਾਂ ਮੈਂ ਕਿਸ ਤਰ੍ਹਾਂ ਕੇਜਰੀਵਾਲ ਸਾਹਿਬ ਇਲੈਕਸ਼ਨ ਹਾਰ ਗਏ।
ਜਾਣ ਦਾ ਮਤਲਬ ਹੀ ਨਹੀਂ। ਹੂੰ।
ਇਲੈਕਸ਼ਨ ਹਾਰ ਗਏ, ਠੀਕ ਹੈ। ਜਦੋਂ ਕਿਸੇ ਵੀ ਪਾਰਟੀ ਦਾ ਨੈਸ਼ਨਲ ਕਨਵੀਨਰ ਜਾਂ ਨੈਸ਼ਨਲ ਲੀਡਰ, ਪ੍ਰਧਾਨ ਇਲੈਕਸ਼ਨ ਹਾਰ ਜਾਂਦਾ ਹੈ ਤਾਂ ਉਹ ਪਾਰਟੀ ਉਦੋਂ ਹੀ ਖਤਮ ਹੋ ਜਾਂਦੀ ਹੈ, ਉਹਦਾ ਰਿਵਾਈਵਲ ਨਹੀਂ ਹੁੰਦਾ ਹੈ। ਔਰ ਵਹੀ ਨਹੀਂ, ਨੰਬਰ ਦੋ, ਤਿੰਨ, ਚਾਰ, ਪੰਜ ਸਾਰੇ ਇਲੈਕਸ਼ਨ ਹਾਰ ਗਏ, ਠੀਕ ਹੈ। ਚਲੋ ਸਰਕਾਰ ਵੀ ਨਹੀਂ ਬਣੀ, ਪਾਰਟੀ ਵੀ ਹਾਰ ਗਈ। ਉੱਥੇ ਇੱਥੇ ਤਿੰਨ ਮਹੀਨਾ ਪਹਿਲਾਂ ਜਦੋਂ ਇਲੈਕਸ਼ਨ, ਮਤਲਬ ਕਨਸਟੀਚੁਐਂਸੀ ਦਾ ਇੰਚਾਰਜ ਲਗਾਇਆ ਗਿਆ ਇੱਕ ਵਿਅਕਤੀ ਨੂੰ ਜੋ ਜੋ ਸਿਸੋਦੀਆ ਸਾਹਿਬ ਦੇ ਬਹੁਤ ਨਜ਼ਦੀਕ ਹੈ, ਠੀਕ ਹੈ।
ਜੀ। ਹੂੰ
ਤਾਂ ਮੈਨੂੰ ਸ- ਕਿਸੇ ਨੇ ਦੱਸ ਦਿੱਤਾ ਕਿ ਅੱਜ ਜਾਂ ਕੱਲ ਤੁਹਾਡਾ ਐਲਾਨ ਹੋ ਜਾਏਗਾ ਕਿ ਤੁਹਾਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਜਾਏਗਾ ਜੀ।
ਪੱਤਾ ਕੱਟਿਆ ਜਾ ਹੂੰ
ਮੈਂ ਕਿਹਾ ਜੀ, ਠੀਕ ਹੈ ਜੀ।
ਹੂੰ
ਮੈਂ ਵੀ ਤਿਆਰ ਸੀਗਾ ਤੇ ਕੱਢ ਦਿੱਤਾ ਜਾਏਗਾ, ਕੱਢ ਦਿੱਤਾ ਗਿਆ। ਜਦੋਂ ਕੱਲ ਪਰਸੋਂ, ਕੱਲ ਦੀ ਗੱਲ ਹੈ ਕਿ ਮੈਨੂੰ ਕਿਸੇ ਦਾ ਫੋਨ ਆਇਆ, ਮੀਡੀਆ ਦਾ ਹੀ ਫੋਨ ਆਇਆ ਕਿ ਤੁਹਾਡਾ ਬਾਈਟ ਲੈਣਾ ਹੈ ਜੀ। ਮੈਂ ਕਿਹਾ ਕਿ ਬਾਈਟ ਕੀ ਲੈਣਾ ਹੈ?
ਹੂੰ
ਜਦੋਂ ਹੋ ਗਿਆ ਤਾਂ ਹੋ ਗਿਆ, ਲੇਕਿਨ ਅੱਜ ਵੀ ਮੇਰੇ ਕੋਲ ਨਾ ਕੋਈ ਚਿੱਠੀ, ਨਾ ਕਿਸੇ ਨੇ ਫੋਨ ਕਰਕੇ, ਨਾ ਕਿਸੇ ਨੇ ਮੈਸੇਜ ਕਰਕੇ ਮੈਨੂੰ ਕੋਈ ਚੀਜ਼ ਇੰਟੀਮੇਟ ਕੀਤਾ ਹੈ।
ਹੂੰ
ਜੋ ਤੁਸੀਂ ਬੋਲ ਰਹੇ ਹੋ, ਉਸੇ ਦੇ ਆਧਾਰ ਤੇ ਮੈਂ ਵੀ ਬੋਲ ਰਿਹਾ।
ਕੁੰਵਰ ਸਾਹਿਬ, ਕੀ ਲੱਗਦਾ ਜਿਸ ਤਰ੍ਹਾਂ ਤੁਸੀਂ ਬੇਬਾਕ ਹੋ ਕੇ, ਨਿਡਰ ਹੋ ਕੇ ਹਮੇਸ਼ਾ ਸੱਚ ਬੋਲਦੇ ਆਏ ਹੋ,
ਮੈਂ ਹਮੇਸ਼ਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਮੈਂ ਬੁਲੰਦ ਕਰਦਾ ਹਾਂ ਜੀ।
ਕੀ ਉਹ ਸੱਚ ਦੀ ਸਜ਼ਾ?
ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਕ- ਗੱਲ ਕਰਦਾ ਸੀ ਨਾ, ਅੱਜ ਵੀ ਉਸੇ ਤੇ ਅਡਿਗ ਹਾਂ ਜੀ।
ਹੂੰ
ਮੈਂ ਵਹੀ ਗੱਲ ਕਰ ਰਿਹਾ, ਜੋ ਵਾਅਦੇ ਕਰਕੇ ਅਸੀਂ ਆਏ ਸੀ, ਉਹਨਾਂ ਵਾਅਦਿਆਂ ਦੀ ਅਸੀਂ ਗੱਲ ਕਰ ਰਹੇ ਹਾਂ, ਠੀਕ ਹੈ।
ਹੂੰ
ਅੱਜ ਕੋਈ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ, ਲੁਧਿਆਣਾ ਸ਼ਹਿਰ ਹੋਵੇ, ਬਠਿੰਡਾ ਸ਼ਹਿਰ ਹੋਵੇ, ਜਲੰਧਰ ਸ਼ਹਿਰ ਹੋਵੇ, ਕੋਈ ਸੇਫ ਨਹੀਂ ਹੈ ਜੀ, ਠੀਕ ਹੈ ਨਾ।
ਹੂੰ ਹੂੰ
ਐਕਸਟੋਰਸ਼ਨ ਕਾਲ ਦੇਖੋ ਕਿੰਨੇ ਜ਼ਿਆਦਾ ਆ ਰਹੇ ਨੇ। ਬੇਅਦਬੀ ਦਾ ਦੇਖੋ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਕੀਤਾ, ਦੋਸ਼ੀ ਪਰਿਵਾਰ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ।
ਹੂੰ
ਰਹੀ ਗੱਲ ਦੇਖੋ, ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ, ਠੀਕ ਹੈ।
ਉਹ ਵੀ ਪੋਸਟ ਤੁਹਾਡੀ ਬੜੀ ਵਿਵਾਦਾਂ ਚ ਰਹੀ।
ਮੇਰੀ ਗੱਲ ਸੁਣੋ, ਮੈਂ ਕੀ ਕਿਹਾ ਸੀ ਕਿ ਜਦੋਂ ਐਕਸ਼ਨ ਲੈਣਾ ਸੀ, ਆਪਣੀ ਸਰਕਾਰ ਜਦੋਂ ਆਈ ਸੀ, ਬਿਕਰਮ ਮਜੀਠੀਆ ਨੂੰ ਚੰਨੀ ਸਾਹਿਬ ਨੇ ਗ੍ਰਿਫਤਾਰ ਕਰਵਾਇਆ ਸੀ, ਕਾਂਗਰਸ ਸਰਕਾਰ।
ਹੂੰ ਜੀ।
ਕੋਈ ਵੀ ਬਿਕਰਮ ਮਜੀਠੀਆ ਦੇ ਬਾਰੇ ਇਹਨਾਂ ਦਾ ਬਿਆਨ ਤੁਸੀਂ ਦੇਖੋ ਹੋਵੇ, ਉਦੋਂ
ਹੂੰ
ਦਸ ਮਾਰਚ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਦਸ ਅਗਸਤ ਨੂੰ ਇਹਨਾਂ ਨੇ ਜ਼ਮਾਨਤ ਕਰਵਾ ਦਿੱਤੀ। ਨਾ ਰਿਮਾਂਡ, ਨਾ ਪੁੱਛਗਿੱਛ, ਨਾ ਚਲਾਨ। ਅੱਜ ਤੱਕ ਡਰੱਗਸ ਦੇ ਕੇਸ ਦੇ ਵਿੱਚ ਇਹਨਾਂ ਨੇ ਚਲਾਨ ਨਹੀਂ ਕੀਤਾ, ਕੋਈ ਰਿਮਾਂਡ ਨਹੀਂ ਲਿਆ। ਦਸ ਅਗਸਤ ਦੋ ਹਜ਼ਾਰ ਬਾਈ ਨੂੰ ਜ਼ਮਾਨਤ ਸੀ।
ਹੂੰ
ਹੁਣ ਦੇਖੋ, ਆਖਰੀ ਸਮਾਂ ਹੈ ਜਦੋਂ ਸਰਕਾਰ ਦਾ, ਔਰ ਇੱਕ ਵਿਅਕਤੀ ਜੋ ਇਸ ਕੜੀ ਤੋਂ ਨਿਕਲ ਗਏ, ਰਾਘਵ ਚੱਢਾ ਜੀ, ਠੀਕ ਹੈ ਕਿ ਨਹੀਂ? ਮੈਂ ਸਮਝਦਾ ਹਾਂ ਕਿ ਹਾਂ, ਅਮ, ਬਹੁਤ ਕਲੋਜ਼ ਸੀਗੇ ਕੇਜਰੀਵਾਲ ਸਾਹਿਬ ਦੇ ਵੀ ਤੇ ਭਗਵੰਤ ਮਾਨ ਸਾਹਿਬ ਦੇ ਵੀ, ਤੇ ਇਹ ਇੱਕ ਕੜੀ ਸੀਗੇ ਜੀ। ਉਸ ਦੌਰਾਨ ਕਿਸੇ ਦਾ ਕੋਈ ਸਟੇਟਮੈਂਟ ਦਿਖਾ ਦਿਓ। ਮੈਂ ਅਸੈਂਬਲੀ ਦੇ ਵਿੱਚ ਵੀ ਗੱਲ ਕੀਤੀ ਕਿ ਜੇਕਰ ਐਕਸ਼ਨ ਲੈਣਾ ਹੈ ਨਾ ਤਾਂ ਐਕਸ਼ਨ ਲਓ। ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਜੇਕਰ ਰਿਮਾਂਡ ਨਹੀਂ ਲੈਣਾ ਹੈ ਤਾਂ ਅਸੀਂ ਕੀ ਕਰਾਂਗੇ ਜੀ ਜੇਲ੍ਹ ਦੇ ਵਿੱਚ ਰੱਖ ਕੇ, ਜਦੋਂ ਤੁਹਾਨੂੰ ਲੋੜੀਂਦਾ ਨਹੀਂ ਹੈ?
ਹੂੰ
ਤੇ ਇਹਨਾਂ ਨੇ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਮਾਨਯੋਗ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ। ਹੁਣ ਵਿਖਾਵਾ ਕਰਨ ਵਾਸਤੇ ਇਨਕਮ ਤੋਂ ਵੱਧ ਜਾਇਦਾਦ ਦਾ ਇੱਕ ਕੇਸ ਬਣਾਇਆ ਗਿਆ, ਜੋ ਕਿ ਬਿਕਰਮ ਮਜੀਠੀਆ ਦੇ ਉੱਤੇ ਚੱਲ ਵੀ ਨਹੀਂ ਸਕਦਾ ਹੈ।
ਜਾਇਦਾਦ।
ਉਹ ਖਾਨਦਾਨੀ ਰਈਸ ਨੇ ਜੀ, ਪੈਸੇ ਵਾਲੇ ਵਿਅਕਤੀ ਨੇ। ਸੌ ਕਰੋੜ, ਦੋ ਸੌ ਕਰੋੜ ਦਾ ਦੇਖੋ, ਇੱਕ, ਦੋ, ਤਿੰਨ, ਚਾਰ ਕਈ ਕੰਪਨੀਆਂ ਨੇ ਜੀ, ਕਈ ਇੰਡਸਟਰੀਜ਼ ਨੇ, ਬਹੁਤ ਮਤਲਬ ਪੈਸਾ ਉਹਨਾਂ ਦੇ ਪਰਿਵਾਰ ਦੇ ਕੋਲ ਹੈ। ਤੁਸੀਂ ਦੇਖੋਗੇ ਮਜੀਠੀਆ ਫੈਮਿਲੀ ਪੁਰਾਣੀ ਉਸ ਫੈਮਿਲੀ ਦੇ ਖਿਲਾਫ ਆਏ ਤੋਂ ਵੱਧ ਪ੍ਰਾਪਰਟੀ ਦਾ ਕੇਸ ਚੱਲ ਨਹੀਂ ਸਕਦਾ ਹੈ।
ਰਾਇਲ ਫੈਮਿਲੀ। ਹੂੰ
ਤੇ ਜਨਤਾ ਨੂੰ ਗੁੰਮਰਾਹ ਕਰਨ ਵਾਸਤੇ, ਕਾਰਨ ਜਦੋਂ ਚੰਨੀ ਸਾਹਿਬ ਨੇ ਐਫ ਆਈ ਆਰ ਦਰਜ ਕਰਵਾਇਆ ਸੀ ਦੋ ਹਜ਼ਾਰ ਇੱਕੀ ਵੀਹ ਦਸੰਬਰ ਨੂੰ, ਇਹਨਾਂ ਲੋਕਾਂ ਦੀ ਹਾਲਤ ਖਰਾਬ ਹੋ ਗਈ ਸੀ ਇਲੈਕਸ਼ਨ ਦੇ ਦੌਰਾਨ, ਕਾਰਨ ਇਹਨਾਂ ਨੂੰ ਲੱਗਿਆ ਕਿ ਡਰੱਗਸ ਵਾਲਾ ਮਸਲਾ ਚਲਾ ਗਿਆ, ਠੀਕ ਹੈ। ਹੁਣ ਕੇਜਰੀਵਾਲ ਸਾਹਿਬ ਨੇ ਜਦੋਂ ਮਾਫੀ ਵੀ ਮੰਗ ਲਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਪੰਦਰਾਂ ਮਾਰਚ ਸੀਗਾ ਮੇਰੇ ਹਿਸਾਬ ਦੇ ਨਾਲ, ਪਾਰਟੀ ਦੀ ਕ੍ਰੈਡੀਬਿਲਿਟੀ ਜ਼ੀਰੋ ਹੋ ਗਈ ਸੀ। ਮੈਨੂੰ ਇਹਨਾਂ ਨੇ ਸ਼ਾਮਿਲ ਕੀਤਾ, ਮੈਨੂੰ ਅੱਗੇ ਕੀਤਾ, ਮੇਰੇ ਫੋਟੋ ਲਗਵਾਏ, ਕ੍ਰੈਡੀਬਿਲਿਟੀ ਬਣਾਈ ਮੈਨੂੰ ਦਿਖਾ ਕੇ ਜੀ। ਔਰ ਦਸ ਮਾਰਚ ਰਿਜ਼ਲਟ ਤੋਂ ਬਾਅਦ ਗਿਆਰਾਂ ਮਾਰਚ ਨੂੰ ਹੀ ਮੈਨੂੰ ਇੱਕ ਤਰੀਕੇ ਦੇ ਨਾਲ ਇਹਨਾਂ ਨੇ ਕੱਢ ਦਿੱਤਾ ਸੀ। ਹੁਣ ਕੀ ਇਹਨਾਂ ਨੇ ਕੀਤਾ ਹੈ, ਮੈਨੂੰ ਨਹੀਂ ਪਤਾ, ਠੀਕ ਹੈ, ਨਿਲੰਬਨ ਹੈ, ਨਿਸ਼ਕਾਸ਼ਨ ਹੈ, ਕੀ ਹੈ, ਲੇਕਿਨ ਜੋ ਪਾਰਟੀ ਹੁਣ ਐਗਜ਼ਿਸਟ ਹੀ ਨਹੀਂ ਕਰਦੀ ਹੈ, ਠੀਕ ਹੈ।
ਹੂੰ
ਔਰ ਮੈਂ ਅੱਜ ਵੀ ਆਪਣੀ ਪਾਰਟੀ ਦੇ ਸਿਧਾਂਤ ਤੇ ਖੜਾ ਹਾਂ ਔਰ ਆਪਣੀ ਪਾਰਟੀ ਨੂੰ ਅੱਜ ਵੀ ਮਜ਼ਬੂਤ ਕਰਨਾ ਚਾਹੁੰਦਾ ਹਾਂ। ਅੱਗੇ ਵੀ ਮੇਰਾ ਪ੍ਰਯਾਸ ਰਹੇਗਾ ਕਿ ਮੈਂ ਪਾਰਟੀ ਨੂੰ ਮਜ਼ਬੂਤ ਕਰਾਂਗਾ, ਕਿਉਂਕਿ ਜੋ ਫਸਲੀ ਬਟੇਰ ਆਏ ਨੇ ਇੱਧਰ ਤੋਂ ਉੱਧਰ ਤੋਂ, ਉਹ ਆਪਣਾ ਫਾਇਦਾ ਲੈਣ ਵਾਸਤੇ ਆਏ ਨੇ। ਕੋਈ ਆ ਗਿਆ ਪਾਰਟੀ ਦੇ ਵਿੱਚ ਕਿ ਚਲੋ ਜੀ, Kunwar Vijay Partap ਹੈ, ਆਮ ਆਦਮੀ ਪਾਰਟੀ ਦੇ ਵਿੱਚ ਸਰਕਾਰ ਬਣ ਰਹੀ ਹੈ। ਬਹੁਤ ਵੱਡਾ ਸਕੈਮ ਹੋਇਆ ਹੈ ਜੀ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ, ਸਾਰੇ ਅੰਮ੍ਰਿਤਸਰ ਨੂੰ ਪਤਾ ਹੈ।
ਬਿਲਕੁਲ।
ਸਮਾਰਟ ਅਰਬਾਂ ਰੁਪਏ ਆਏ ਜੀ, ਤੇ ਕੀ ਬਣਿਆ ਜੀ? ਕੋਈ ਹਿਸਾਬ ਮਿਲਿਆ ਅੰਮ੍ਰਿਤਸਰ ਵਾਸੀਆਂ ਨੂੰ?
ਹੂੰ
ਜੋ ਸੈਂਟਰਲ ਗਵਰਨਮੈਂਟ ਦਾ ਪ੍ਰੋਜੈਕਟ ਸੀ, ਤਾਂ ਕੋਈ ਬਚਾਅ ਵਾਸਤੇ ਆ ਗਿਆ ਕਿ Kunwar Vijay Partap ਨੇ ਇਨਕੁਆਰੀ ਖੋਲ ਦੇਣੀ ਹੈ, ਠੀਕ ਹੈ। ਮੇਰੇ ਅਸੈਂਬਲੀ ਕੁਐਸਚਨ ਦਾ ਵੀ ਜਵਾਬ ਨਹੀਂ ਮਿਲਿਆ ਹੈ ਅੱਜ ਤੱਕ ਜੀ ਸਮਾਰਟ ਸਿਟੀ ਸਕੈਮ ਦੇ ਬਾਰੇ, ਠੀਕ ਹੈ ਨਾ, ਕਿ ਪੈਸਾ ਕਿੰਨਾ ਪੈਸਾ ਆਇਆ ਤੇ ਕਿੱਥੇ ਕਿੱਥੇ ਖਰਚ ਹੋਇਆ ਜੀ।
ਹੂੰ
ਅਸੈਂਬਲੀ ਕੁਐਸਚਨ ਹੈ ਅੱਜ ਤੱਕ ਜਵਾਬ। ਅਸੈਂਬਲੀ ਨੂੰ ਕਿਹਾ ਜਾਂਦਾ ਹੈ ਨਾ ਕਿ ਐਗਜ਼ੀਕਿਊਟਿਵ ਉੱਤਰਦਾਈ ਹੁੰਦੀ ਹੈ।
ਕੁੰਵਰ ਸਾਹਿਬ, ਅੰਮ੍ਰਿਤਸਰ ਦੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਸੀਗਾ, ਪਰ ਜੋ ਹਾਲਾਤ ਤਾਜ਼ਾ ਬਣ ਗਏ ਨੇ, ਲੋਕ ਕਿਤੇ ਨਾ ਕਿਤੇ ਨਾਰਾਜ਼ ਵੀ ਉਸ ਨੂੰ ਲੈ ਕੇ। ਤੁਹਾਡਾ ਫਿਊਚਰ ਪਲਾਨ ਕੀ ਹੈ? ਕਿਸ ਤਰ੍ਹਾਂ ਤੁਸੀਂ ਲੋਕਾਂ ਦੀ ਸੇਵਾ ਨਿਰੰਤਰ ਜਾਰੀ ਰੱਖੋਗੇ?
ਦੇਖੋ, ਅੰਮ੍ਰਿਤਸਰ ਦੇ ਲੋਕਾਂ ਨੇ ਸਿਰਫ ਮੈਨੂੰ ਹੀ ਨਹੀਂ ਜਿਤਾਇਆ, ਬਹੁਤ ਸਾਰੇ ਜਿਹੜੇ ਸਾਡੇ ਕੈਂਡੀਡੇਟ ਸੀਗੇ ਉਹਨਾਂ ਨੂੰ ਜਿਤਾਇਆ। ਰਹੀ ਗੱਲ ਮੇਰੀ, ਤਾਂ ਮੈਨੂੰ ਅੰਮ੍ਰਿਤਸਰ ਦੇ ਲੋਕਾਂ ਨੇ ਐਮਐਲਏ ਬਣਾਇਆ ਹੈ ਪੰਜ ਸਾਲ ਵਾਸਤੇ, ਪੰਜ ਸਾਲ ਵਾਸਤੇ ਆਪਣਾ ਪ੍ਰਤੀਨਿਧੀ ਬਣਾਇਆ ਹੈ।
ਹੂੰ
ਮੈਂ ਕਦੇ ਵੀ ਕਿਸੇ ਹੋਰ ਵਿਅਕਤੀ ਦੇ ਨਾਂ ਤੇ ਵੋਟ ਮੰਗਣ ਵਾਸਤੇ ਨਹੀਂ ਗਿਆ ਸੀ, ਠੀਕ ਹੈ ਕਿ ਨਹੀਂ?
ਜੀ।
ਮੇਰੇ ਨਾਂ ਤੇ ਹੀ ਅੰਮ੍ਰਿਤਸਰ ਦੀ ਜਨਤਾ ਨੇ ਦੂਸਰਿਆਂ ਨੂੰ ਵੀ ਵੋਟ ਕੀਤਾ, ਠੀਕ ਹੈ। ਲੇਕਿਨ ਮੁੱਕਦੀ ਗੱਲ, ਅੰਮ੍ਰਿਤਸਰ ਦੇ ਲੋਕਾਂ ਨੇ ਮੈਨੂੰ ਪੰਜ ਸਾਲ ਵਾਸਤੇ ਆਪਣਾ ਐਮਐਲਏ ਬਣਾਇਆ ਹੈ।
ਹੂੰ
ਤੇ ਰਹੀ ਗੱਲ ਫਿਊਚਰ ਦੀ, ਤੇ ਪੰਜ ਸਾਲ ਤੋਂ ਬਾਅਦ ਅੰਮ੍ਰਿਤਸਰ ਦੇ ਲੋਕਾਂ ਨੇ ਹੀ ਤੈਅ ਕਰਨਾ ਹੈ ਕਿ ਮੇਰਾ ਫਿਊਚਰ ਕੀ ਹੋਊਗਾ, ਮੇਰਾ ਕੀ ਫਿਊਚਰ ਹੋਗਾ। ਅੰਮ੍ਰਿਤਸਰ ਦੇ ਲੋਕਾਂ ਦਾ ਅਧਿਕਾਰ ਹੈ, ਮੇਰਾ ਕੋਈ ਅਧਿਕਾਰ ਨਹੀਂ ਹੈ। ਮੈਂ ਆਪਣੇ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਸਟੈਪ ਨਹੀਂ ਲੈ ਸਕਦਾ। ਅੰਮ੍ਰਿਤਸਰ ਦੇ ਲੋਕ ਹੀ ਤੈਅ ਕਰਨਗੇ ਕਿ ਮੈਂ ਕੀ ਕਰਨਾ ਹੈ, ਕਿਸ ਤਰੀਕੇ ਦੇ ਨਾਲ।
ਜਾਣੀ ਕਿ ਜੋ ਜਨਤਾ ਜਨਾਰਦਨ ਸੇਵਾ ਦੇਗੀ, ਤੁਸੀਂ ਨਿਰੰਤਰ ਜਾਰੀ ਰੱਖੋਗੇ।
ਜੀ ਦੇਖੋ, ਅੰਮ੍ਰਿਤਸਰ, ਦੇਖੋ, ਇਹ ਆਪਣੀ ਜ਼ਿੰਦਗੀ ਮੈਂ ਅੰਮ੍ਰਿਤਸਰ ਨੂੰ ਸੌਂਪ ਦਿੱਤੀ ਹੈ, ਠੀਕ ਹੈ, ਸੌਂਪ ਦਿੱਤੀ ਹੈ ਤੇ ਇੱਥੇ ਦੇ ਲੋਕਾਂ ਨੇ ਤੈਅ ਕਰਨਾ ਹੈ। ਮੇਰਾ ਇਲੈਕਸ਼ਨ ਵੀ ਅੰਮ੍ਰਿਤਸਰ ਦੇ ਲੋਕ ਮਤਲਬ ਲੜਦੇ ਨੇ, ਠੀਕ ਹੈ। ਇਸ ਕਰਕੇ ਕੋਈ ਮੈਂ ਡਿਸੀਜਨ ਨਹੀਂ ਲੈ ਸਕਦਾ ਹਾਂ, ਅੰਮ੍ਰਿਤਸਰ ਦੇ ਲੋਕਾਂ ਨੇ ਹੀ ਇਹ ਡਿਸੀਜਨ ਲੈਣਾ ਹੈ।
ਸੋ ਜੀ, ਬੇਬਾਕ ਤਰੀਕੇ ਦੇ ਨਾਲ, ਹਮੇਸ਼ਾ ਨਿਡਰ ਤਰੀਕੇ ਦੇ ਨਾਲ ਅੱਜ ਵੀ ਆਪਣਾ ਪੱਖ, ਆਪਣੀ ਰਾਏ, ਆਪਣੀ ਸੋਚ ਉਹਨਾਂ ਨੇ ਸਾਹਮਣੇ ਰੱਖੀ ਹੈ। ਬੇਸ਼ੱਕ ਇਸ ਵਕਤ ਪਾਰਟੀ ਦੇ ਉੱਚ ਬੁਲਾਰੇ ਜਿਹੜੇ ਆਪੋ ਆਪਣੇ ਬਿਆਨ ਦੇ ਰਹੇ ਨੇ ਕਿ ਪਾਰਟੀ ਦੇ ਵਿੱਚ ਹਮੇਸ਼ਾ ਉਲਟ ਚੱਲਦੇ ਰਹੇ ਜਾਂ ਫਿਰ ਇਹਨਾਂ ਨੇ ਪਾਰਟੀ ਦੇ ਖਿਲਾਫ ਚੱਲਣ ਦੀ ਕੋਸ਼ਿਸ਼ ਕੀਤੀ ਤੇ ਇਸੇ ਕਰਕੇ ਪਾਰਟੀ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਤੇ ਪਾਰਟੀ ਇਹਨਾਂ ਨੂੰ ਪੰਜ ਸਾਲ ਦੇ ਲਈ ਲਾਂਭੇ ਕਰਦੀ ਹੈ। ਪਰ ਹੁਣ ਵੇਖਣਾ ਹੋਵੇਗਾ ਕਿ ਲੋਕ ਵਾਕਈ ਕਿਸ ਤਰ੍ਹਾਂ ਆਪਣੇ ਇਸ ਐਮਐਲਏ ਦਾ ਸਾਥ ਦਿੰਦੇ ਨੇ, ਕਿਸ ਤਰ੍ਹਾਂ ਨਾਲ ਖੜਦੇ ਨੇ। ਆਉਣ ਵਾਲੇ ਸਮੇਂ 'ਚ ਸਥਿਤੀ ਸਾਫ਼ ਹੋ ਜਾਵੇਗੀ। ਅੰਮ੍ਰਿਤਸਰ ਤੋਂ ਸਿਮਰਨਪ੍ਰੀਤ ਸਿੰਘ, the Punjabi link.